आप देख रहे हैं VMkhabarfast7 channel, जहां सच सबसे पहले।
ਮੈਨੂੰ ਉਦੋਂ ਗਾਂਹ ਦਾ ਕੋਈ ਮਤਲਬ ਨਹੀਂ, ਕਨੈਕਟਰ ਕੋਈ ਜਾਵੇ ਨਾ।
ਇੱਕ ਮਿੰਟ, ਮੇਰੇ ਵੱਲ ਕਰੋ। ਤੁਸੀਂ ਭਰੀ ਬੱਸ ਸਵਾਰੀਆਂ ਦੀ ਲੈ ਕੇ ਬਿਨਾਂ ਕੰਡਕਟਰ ਤੋਂ ਰੋਡ ਤੇ ਚੱਲ ਪਏ ਹੋ। ਉਹ ਪਰਚੀ ਤੋਂ ਗੱਡੀ ਆਊਟ ਹੋ ਗਈ ਹੈ। ਹੁਣ ਰਿਸਪੌਂਸਿਬਿਲਟੀ ਡਰਾਈਵਰ ਤੇ ਕੰਡਕਟਰ ਦੀ ਬਣਦੀ ਹੈ।
ਪਰਚੀ ਕਿੰਨੇ ਕਟਾ ਕੇ ਦਿੱਤੀ ਆ?
ਤੇ ਪਰਚੀ ਕਿਹਨੇ ਕਟਾ ਕੇ ਦਿੱਤੀ ਹੈ ਤੁਹਾਨੂੰ?
ਪਰਚੀ ਕਿੱਥੇ? ਪਰਚੀ ਦਿਖਾਓ ਜੀ, ਪਰਚੀ ਕਿੱਥੇ?
ਦੇਖੋ ਜੀ, ਸਰਕਾਰ ਕੀ ਕੁਛ ਕਰ ਰਹੀ ਹੈ। ਬਿਨਾਂ ਕੰਡਕਟਰ ਤੋਂ ਗੱਡੀ ਨੂੰ ਇੱਕ ਡਰਾਈਵਰ ਦੇ ਸਿਰ ਦੇ ਉੱਤੇ ਗੱਡੀ ਨੂੰ ਭਰ ਕੇ ਤੋਰਿਆ ਜਾ ਰਿਹਾ ਹੈ ਬਿਨਾਂ ਚਾਹੇ ਕੋਈ ਸਵਾਰੀ ਟਿਕਟ ਕੱਟੇ ਚਾਹੇ ਨਾ ਕੱਟੇ, ਤੇ ਡਰਾਈਵਰ ਸਾਹਿਬ ਗੱਡੀ ਲੈ ਕੇ ਜਾ ਰਹੇ ਨੇ।
ਜੀ।
ਇਹ ਤੋਂ ਪਰੇ ਸਬੂਤ ਸਰਕਾਰ ਦਾ ਹੋਰ ਕੀ ਹੋ ਸਕਦਾ? ਇਹ ਸਰਕਾਰ ਕਿੰਨੀ ਕੁ ਨਿੱਘਰ ਚੁੱਕੀ ਹੈ। ਤੇ ਇੱਕ ਪਾਸੇ ਜਿਹੜੇ ਸਾਰੇ ਮੁਲਾਜ਼ਮ ਨੇ ਉਹ ਹੜਤਾਲਾਂ ਤੇ ਬੈਠੇ ਨੇ, ਕੁਝ ਜੇਲ੍ਹਾਂ ਦੇ ਵਿੱਚ ਨੇ। ਇੱਕ ਪਾਸੇ ਮੀਟਿੰਗ ਦਾ ਡਰਾਮਾ ਕੀਤਾ ਜਾ ਰਿਹਾ, ਇੱਕ ਪਾਸੇ ਮੈਡੀਕਲ ਕਰਾ ਕੇ ਜੇਲ੍ਹਾਂ ਵਿੱਚ ਭੇਜਿਆ ਜਾ ਰਿਹਾ ਤੇ ਇੱਕ ਪਾਸੇ ਬਿਨਾਂ ਕੰਡਕਟਰ ਤੋਂ ਇਕੱਲੇ ਡਰਾਈਵਰ ਦੇ ਸਹਾਰੇ ਬੱਸਾਂ ਤੋਰੀਆਂ ਜਾ ਰਹੀਆਂ ਨੇ।
ਸਰ,
ਜਗਦੀਸ਼ ਨੇ ਦਿੱਤੀ ਹੈ, ਜਗਦੀਸ਼
ਐਡਵਾਂਸ ਵਾਲੇ ਨੇ ਗੱਡੀ ਬੁੱਕ ਕਰੀ, ਇਹਨੂੰ ਕਿਹਦੇ ਕਹਿੰਦੇ ਕਰੀ ਆ?
ਕੌਣ ਹੈ ਜਗਦੀਸ਼ ਜੀ?
ਉੱਥੇ ਐਡਵਾਂਸ ਉੱਥੇ ਬੈਠੇ ਆ ਜੀ ਜਾਣ ਤੇ।
ਕੀ ਪੋਸਟ ਹੈ ਜਗਦੀਸ਼ ਦੀ?
ਉਹ ਨਹੀਂ ਆਪਾਂ ਨੂੰ ਪਤਾ ਕੀ ਪੋਸਟ ਆ, ਉਹ ਤਾਂ ਹੁਣ ਉਹਨਾਂ ਨੂੰ ਪਤਾ ਲੱਗਣਾ ਤੁਹਾਨੂੰ।
ਤੁਸੀਂ ਕਿਹਾ ਨਹੀਂ ਹੈਗਾ ਵੀ ਮੈਂ ਬਿਨਾਂ ਕੰਡਕਟਰ ਤੋਂ ਗੱਡੀ ਲੈ ਕੇ ਨਹੀਂ ਜਾਣਾ?
ਮੈਨੂੰ ਉਹ ਕਹਿੰਦੇ ਤੂੰ ਗੱਡੀ ਲਾ, ਕਨੈਕਟਰ ਆ ਜਾਊਗਾ। ਨਹੀਂ ਆਇਆ ਕੋਈ, ਕਹਿੰਦਾ ਪਰਚੀ ਲੈ ਲੈ। ਮੈਂ ਪਰਚੀ ਲੈ ਕੇ ਗੱਡੀ ਖੜੀ ਆਵੇ ਉੱਥੇ।
ਤੁਸੀਂ ਪਰਚੀ ਆਪਦੇ ਕੋਲੋਂ ਲਈ ਹੈ, ਆਪਦੇ ਪੱਲਿਓਂ ਲਈ ਹੈ ਜੀ?
ਹਾਂ, ਕੋਲੋਂ ਲਈ ਹੈ, ਆਪਦੇ ਪੱਲਿਓਂ ਲਈ ਹੈ।
ਦਿਖਾਇਓ ਕਿੱਥੇ ਪਰਚੀ।
ਆਪਾਂ ਤਾਂ ਉੱਥੇ ਹੋ ਆ ਗਿਆ ਤੋਂ।
ਚਲੋ ਗੱਡੀ ਲੈ ਕੇ ਇਹ ਕਨੈਕਟ ਡਰਾਈਵਰ ਸਾਹਿਬ ਚਲਾਇਓ ਗੱਡੀ, ਚੱਲ ਲੈ ਕੇ ਮਲੇਰਕੋਟਲੇ।
ਹਾਂਜੀ, ਲੈ ਜਾ।
ਆਹ ਦੇਖੋ ਜੀ, ਆਹ ਪਰਚੀ ਡਰਾਈਵਰ ਸਾਹਿਬ ਨੇ ਲਈ ਹੈ।
ਜੇ ਰਾਹ ਦੇ ਵਿੱਚ ਸਵਾਰੀਆਂ ਬਿਠਾ ਲਈਆਂ, ਡਰਾਈਵਰ ਨੇ ਕਨੈਕਟਰ ਟਿਕਟਾਂ ਕਿੱਥੋਂ ਕੱਟੂਗਾ? ਉਹ ਵਿੱਤੀ ਨੁਕਸਾਨ ਉਹ ਮਹਿਕਮੇ ਦਾ।
ਸਵਾਰੀ ਚੜ੍ਹਨੀ ਰਸਤੇ 'ਚ, ਉਹ ਕੌਣ ਜ਼ਿੰਮੇਵਾਰ ਹੈ?
ਉਹਦਾ ਕਹਿੰਦੇ ਪਿੱਛੇ
ਇੱਕ ਪਾਸੇ ਤੇ ਕਿਹਾ ਜਾ ਰਿਹਾ ਵੀ ਬੱਸਾਂ ਅੱਡਿਆਂ ਤੇ ਨਹੀਂ ਰੁਕਦੀਆਂ।
ਹਾਂਜੀ, ਕੌਣ ਕੌਣ, ਯਾਨੀ ਪਰਚੀ ਟਿਕਟਾਂ ਕੌਣ ਕੱਟੇਗਾ ਫਿਰ? ਜੇ ਤੁਸੀਂ ਡਰਾਈਵਿੰਗ ਕਰੋਗੇ, ਟਿਕਟਾਂ ਕੌਣ ਕੱਟੇਗਾ?
ਉਹ ਹੁਣ ਅੱਡੇ ਵਾਲੇ ਜਵਾਬ ਦੇਣਗੇ, ਮੈਂ ਥੋੜੀ। ਮੇਰਾ ਤਾਂ ਮੈਨੂੰ ਆਰਡਰ ਆਇਆ, ਮੈਂ ਗੱਡੀ ਲੈ ਗਿਆ। ਮੈਨੂੰ ਤਾਂ ਕਹਿੰਦੇ ਰੋਕ ਦੇ, ਹੁਣ ਰੋਕ ਦੇਣੀ ਆ। ਉਹ ਤਾਂ ਮੇਰਾ ਤਾਂ ਕੋਈ ਮਤਲਬ ਹੀ ਨਹੀਂ ਗਿਆ। ਮੈਨੂੰ ਤਾਂ ਜਿੰਨਾ ਆਰਡਰ ਆਇਆ ਮੈਂ ਤਾਂ ਓਨਾ ਕਰਨਾ ਜੀ। ਮੈਨੂੰ ਕਹਿੰਦਾ ਤੂੰ ਗੱਡੀ ਲੈ ਕੇ ਜਾ, ਮੈਂ ਤੁਰ ਪਿਆ। ਜੇ ਮੈਨੂੰ ਕਹਿਣਗੇ ਰੋਕ ਦੇ, ਮੈਂ ਰੋਕ ਦੇ।
ਤੁਸੀਂ ਦੇਖ ਲਓ ਜੀ ਵੀ ਤੁਹਾਡੇ ਧੀ ਪੁੱਤ ਨੇ ਜਿਹੜੇ ਬੈਠੇ ਨੇ, ਤੁਹਾਡੇ ਹੀ ਪਰਿਵਾਰ ਨੇ ਜਿਹੜੇ ਹੜਤਾਲ ਕਰ ਰਹੇ ਨੇ। ਆਹ ਤੁਹਾਡੇ ਬੱਚੇ ਨੇ ਤੁਹਾਡੇ ਨਾਲ ਵੀ, ਇਹਨਾਂ ਦੀ ਵੀ ਨੌਕਰੀਆਂ ਕਿਤੇ ਕਰ ਰਹੇ, ਇਹਨਾਂ ਦਾ ਭਵਿੱਖ ਕੀ ਹੈ? ਇੰਨੀ ਕੁ ਸਰਕਾਰ ਦੀ ਮਾੜੀ ਹਾਲਾਤ ਆ। ਅੱਜ ਤੁਸੀਂ ਆਧਾਰ ਕਾਰਡ ਦੇ ਕੇ ਜਾਓਗੇ, ਸਰਕਾਰ ਨੇ ਤੁਹਾਨੂੰ ਸਹੂਲਤ ਦਿੱਤੀ ਸੀ ਪਹਿਲਾਂ ਵਾਲੀ ਨੇ। ਜੇ ਇਹ ਰੋਡਵੇਜ ਨਾ ਰਹੀ ਤਾਂ ਭੈਣੋ ਮੇਰੀ ਉਹ 4-400 ਰੁਪਇਆ ਕਿਰਾਇਆ ਦਿਆ ਕਰੋਗੀਆਂ ਡਬਲ। ਜੇ ਤੁਸੀਂ ਅੱਜ ਵੀ ਨਾ ਨਾ ਲੋਕੋ ਬੋਲੇ ਤਾਂ ਇਹ ਬਹੁਤ ਮਾੜੀ ਗੱਲ ਹੈ ਤੁਹਾਡੇ ਵਾਸਤੇ। ਕਿੰਨਾ ਤੁਹਾਡੇ ਭਰਾਵਾਂ ਨੂੰ ਬੇਪਤ ਕੀਤਾ ਜਾ ਰਿਹਾ, ਪੱਗਾਂ ਲਾਹੀਆਂ ਜਾ ਰਹੀਆਂ।
ਹਾਂਜੀ, ਲੈ ਕੇ ਜਾ ਰਹੇ। ਕੌਣ ਹੈ ਜੀ ਇਹ? ਕੌਣ ਹੈ ਜੀ ਇਹ? ਭਾਜੀ, ਤੁਸੀਂ ਬੱਸ ਤੋਰ ਰਹੇ ਹੋ, ਕੀ ਰੀਜ਼ਨ ਹੈ? ਕਿਹਦੇ, ਯਾਨੀ ਬਿਨਾਂ ਕੰਡਕਟਰ ਤੋਰ ਰਹੇ ਹੋ ਇਹ?
ਇਹ ਪਬਲਿਕ ਦੀ ਸਹੂਲਤ ਲਈ ਆ ਜੀ।
ਹਾਂ,
ਆਪਣੇ ਸਵਾਰੀਆਂ ਬਹੁਤ ਖੜੀਆਂ ਨੇ, ਉਸ ਕਰਕੇ ਅਸੀਂ ਬੱਸਾਂ ਤੋਰ ਰਹੇ ਹਾਂ ਜੀ ਬਿਨਾਂ ਕਨੈਕਟਰ ਤੋਂ।
ਬਿਨਾਂ
ਇਹ ਕਨੈਕਟਰ ਤੋਂ ਬਿਨਾਂ ਨਹੀਂ ਜਾ ਰਹੀ ਹੈ, ਗਾਹਾਂ ਬੰਦਾ ਜਾ ਰਿਹਾ ਵਾ ਨਾਲ ਉਹਦੇ, ਉੱਥੇ ਜਾ ਕੇ ਡੀਲ ਕਰੋ।
ਤੁਸੀਂ ਕੌਣ ਹੋ ਸਰ?
ਮੈਂ MSI bus stand.
ਅੱਛਾ ਜੀ, ਤੇ ਸਰ ਯਾਨੀ ਅੱਗੇ ਇਹਨਾਂ ਦੀ ਟਿਕਟਾਂ ਕੌਣ ਕੱਟੇਗਾ?
ਅੱਗੇ ਸਰ ਸਵਾਰੀ ਬਿਨਾਂ ਟਿਕਟ ਕੋਈ ਨਹੀਂ ਚੜੂਗੀ ਇਹ 'ਚ।
ਹਾਂ,
ਹਾਂਜੀ,
ਇਹ ਯਾਨੀ ਜਿਹੜੇ ਇੱਕ ਪਾਸੇ ਧਰਨਾ ਚੱਲ ਰਿਹਾ, ਇੰਨਾ ਵੱਡਾ ਪ੍ਰੋਟੈਸਟ ਚੱਲ ਰਿਹਾ ਹੈਗਾ।
ਉਹ ਜਨਾਬ ਉਹਨਾਂ ਨੇ ਹਾਂਜੀ। ਆ ਚੱਲਿਆ, ਧੂਰੀ ਚੱਲਿਆ, ਨਾਲ ਗਿੱਲ ਚੌਂਕ ਤੱਕ ਜਾਊਗਾ, ਅੱਗੇ ਗਾਹਾਂ ਜਾਊਗਾ ਇਹ। ਇਹੀ ਹਾਂ ਹਾਂ ਹਾਂ, ਆ ਜਾਓ ਭਾਈ।
ਭਾਜੀ, ਕੀ ਨਾਮ ਆਪਣਾ?
ਜਗਦੀਸ਼ ਕੁਮਾਰ ਹੈ ਜੀ।
ਅੱਛਾ ਜੀ।
ਕਨੈਕਟਰ ਤੋਂ ਬਿਨਾਂ ਨਹੀਂ ਜਾ ਰਹੀ, ਕਨੈਕਟਰ ਨਾਲ ਜਾ ਰਿਹਾ ਵਿੱਚ ਗੱਡੀ ਦੇ।
ਸਰ, ਕਨੈਕਟਰ ਸੀਗਾ ਨਹੀਂ ਕੋਈ ਵੀ?
ਆਹ ਕੋਈ ਕਨੈਕਟਰ ਵਿੱਚ ਆ ਗੱਡੀ ਦੇ।
ਨਹੀਂ ਸੀਗਾ, ਨਹੀਂ ਸੀ ਕੋਈ ਕਨੈਕਟਰ।
ਉਹ ਵਿੱਚ ਆ ਜਨਾਬ, ਗੱਡੀ ਦੇ ਵਿੱਚ ਕਨੈਕਟਰ ਜਾ ਰਿਹਾ, ਟਿਕਟਾਂ ਕੱਟ ਰਿਹਾ ਉਹ।
ਬਿਲਕੁਲ ਨਹੀਂ ਜੀ, ਆਪਾਂ ਨੂੰ ਦੇਖਿਆ, ਆਪਾਂ ਸਾਰੀ ਬੱਸ ਵੀ ਮੁੜਾ ਕੇ ਉਹ ਵੀ ਉਤਰੇ, ਬਿਨਾਂ ਕੰਡਕਟਰ ਤੋਂ ਭੇਜ ਦਿੱਤੇ, ਗਾਂਹ ਵੀ ਚੜੇ ਨਾ ਚੜੇ।
ਸਰ, ਇਹ
ਪਾਸੇ ਟਰਾਂਸਪੋਰਟ ਮੰਤਰੀ ਸਾਹਿਬ ਕਦੇ ਕਰਾਲੀ ਦੇ ਬੱਸ ਸਟੈਂਡ ਤੇ, ਤੇ ਕੱਲ ਸਵੇਰੇ ਮੁੱਖ ਮੰਤਰੀ ਸਾਹਿਬ ਜਿਹੜੇ ਉਹ ਕਰਾਲੀ ਦਾ ਬੱਸ ਸਟੈਂਡ ਚੈੱਕ ਕੀਤਾ ਸਵਾਰੀਆਂ। ਅੱਜ ਸਵਾਰੀ ਨੇ ਅੱਡਿਆਂ ਤੇ ਖੜੀਆਂ, ਉਹਨਾਂ ਨੂੰ ਕੌਣ ਚੱਕੂ ਤੇ ਕੌਣ ਟਿਕਟਾਂ ਕੱਟੂ? ਇੱਥੋਂ ਤੇ ਚੜਾ ਕੇ ਮੰਨ ਲਿਆ ਆਪਾਂ ਭੇਜ ਦਿੱਤੀਆਂ, ਤੇ ਗਾਹਾਂ ਵਾਲਿਆਂ ਨੂੰ ਕੌਣ ਚੱਕੂ ਜਿਹੜੇ ਰਸਤੇ ਖੱਜਲ ਖੁਆਰ ਹੋਏ ਖੜੇ ਨੇ ਬੱਸ ਅੱਡਿਆਂ ਵਿੱਚ। ਹੁਣ ਬੱਸ ਇਹ ਧੂਰੀ ਜਾ ਰਹੀ ਹੈ, ਕਿੰਨੇ ਅੱਡੇ ਪੈਂਦੇ ਨੇ, ਕਿੰਨੇ ਮੇਨ ਅੱਡੇ, ਡੇਹਲੋਂ ਹੋ ਗਿਆ, ਮੰਡੀ ਹੋ ਗਿਆ, ਮਲੇਰਕੋਟਲਾ ਹੋ ਗਿਆ, ਕਿੰਨੇ ਅੱਡੇ ਨੇ ਪਾਰ ਕਰ, ਉੱਥੋਂ ਸਵਾਰੀ ਕੌਣ ਚੜਾਊਗਾ? ਉਹਨਾਂ ਲੋਕਾਂ ਨੂੰ ਕੌਣ ਚੱਕੂਗਾ? ਜਿਹੜੀ ਇੰਨੀ ਲੋਕਾਂ ਦੀ ਸਹੂਲਤ ਦੀ ਇਹਨਾਂ ਨੂੰ ਫਿਕਰ ਪਈ ਹੋਈ ਹੈ। ਇਹ ਨਾਲੇ ਖਿਲਵਾੜ ਹੈ ਜੀ ਸਾਡੀਆਂ ਭਾਵਨਾਵਾਂ ਨਾਲ। ਇੱਕ ਪਾਸੇ ਸਾਨੂੰ ਮੀਟਿੰਗ ਦੇ ਸੱਦੇ ਦਿੱਤੇ ਜਾਂਦੇ ਆ ਵੀ ਅੱਜ ਮੀਟਿੰਗ ਕਰ ਲਓ, ਇੱਕ ਪਾਸੇ ਸਾਡੇ ਸਾਥੀਆਂ ਨੂੰ ਮੈਡੀਕਲ ਕਰਾ ਕੇ ਜੇਲ੍ਹਾਂ ਵਿੱਚ ਭੇਜਤਾ ਅੱਜ, ਤੇ ਦੂਜੇ ਪਾਸੇ ਆ ਬੱਸਾਂ ਬਿਨਾਂ ਟਰੈਕਟਰ ਕਨੈਕਟਰਾਂ ਤੋਂ ਚਲਾ ਦੀਆਂ। ਹੁਣ ਇਹ ਵੀ ਨਹੀਂ ਪਤਾ ਵੀ ਉਹ ਜਿਹੜਾ ਡਰਾਈਵਰ ਗਿਆ ਵੀ ਉਹ ਮਹਿਕਮੇ ਦਾ ਸੀ ਜਾਂ ਕੋਈ ਹੋਰ ਬਾਹਰੋਂ ਫੜ ਕੇ ਲਿਆਂਦਾ ਇਹਨਾਂ ਨੇ, ਇਹ ਵੀ ਕੋਈ ਗਰੰਟੀ ਹੈ ਨਹੀਂ।